ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਸੀਂ ਉੱਪਰ ਟਾਈਟਲ ਪੜ੍ਹ ਲਿਆ ਹੋਵੇਗਾ ਕਿ ਅੱਜ ਦਾ ਜਿਹੜਾ ਲਾਈਵ ਕਰਨ ਦਾ ਮਕਸਦ ਆ, ਉਹ ਪੰਜਾਬ ਦੇ ਵਿੱਚ ਵੱਧ ਰਹੀ ਗੁੰਡਾਗਰਦੀ ਨੂੰ ਲੈ ਕੇ ਆ। ਅੱਜ ਤਬੀਅਤ ਥੋੜ੍ਹੀ ਠੀਕ ਨਹੀਂ ਸੀ ਹੈਗੀ, ਪਰ ਉਹਦੇ ਬਾਵਜੂਦ ਵੀ ਜਿਹੜੀ ਆ ਮੈਂ ਫਿਰ ਵੀ ਆਪ ਭੈਣ ਭਰਾਵਾਂ ਦੇ ਨਾਲ ਜਿਹੜੀ ਆ ਵਿਚਾਰ ਸਾਂਝੇ ਕਰਨ ਦਾ, ਜਾਂ ਮੇਰੇ ਮੈਨੂੰ ਲੱਗਿਆ ਕਿ ਮੈਨੂੰ ਵਿਚਾਰ ਰੱਖਣੇ ਚਾਹੀਦੇ ਆ, ਮੈਂ ਜ਼ਰੂਰ ਕੋਸ਼ਿਸ਼ ਕੀਤੀ ਹੈ। ਲਾਡੀ ਰੰਗਰੇਟਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਹੋਰ ਠੀਕ ਠਾਕ ਹੋ? ਮੈਂ ਬੇਨਤੀ ਕਰਾਂ ਕਿ ਪੰਜਾਬ ਦੇ ਵਿੱਚ ਨਾ ਗੁੰਡਾਗਰਦੀ ਵੱਧਦੀ ਜਾ ਰਹੀ ਆ। ਕਈ ਉਹ ਸਮਾਜਿਕ ਦੇ ਸਮਾਜਿਕ ਜਥੇਬੰਦੀਆਂ ਦੇ ਨਾਂ ਤੇ, ਹੁਣ ਤਾਂ ਇੱਥੋਂ ਤੱਕ ਕਿ ਧਾਰਮਿਕ ਆਗੂ ਵੀ ਸਾਡੇ ਬਖਸ਼ੇ ਨਹੀਂ ਜਾ ਰਹੇ। ਮੈਂ ਅੱਜ ਅਸੀਂ ਗੱਲ ਕਰਾਂਗੇ ਉਸ ਇਨਸਾਨ ਬਾਰੇ ਜਿਹੜਾ ਆਪਣੇ ਨਾਂ ਦੇ ਪਿੱਛੋਂ ਸਿੰਘ ਕਟਾ ਕੇ ਤੇ ਝੋਟਾ ਲਿਖਵਾ ਰਿਹਾ। ਉਹ ਬੰਦੇ ਦੀ ਮਾਨਸਿਕਤਾ ਕਿੰਨੀ ਕੁ ਵਧੀਆ ਹੋ ਸਕਦੀ ਹੈ, ਤੁਸੀਂ ਆਪ ਦੇਖ ਲਓ ਕਿ ਜਿਹੜਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਸਿੰਘ ਸ਼ਬਦ ਕਟਾ ਕੇ ਆਪਣੇ ਨਾਲ ਝੋਟਾ ਲਾ ਰਿਹਾ, ਪਸ਼ੂ ਪਸ਼ੂ ਵਾਲਾ ਪਸ਼ੂ ਬਿਰਤੀਆਂ ਵਾਲੇ ਜਿਹੜੇ ਨਾਂ ਲਿਖਾ ਰਿਹਾ ਵਾ, ਉਹਨਾਂ ਦੀ ਅਕਲ ਵੀ ਤੇ ਪਸ਼ੂਆਂ ਵਾਲੀ ਹੋਏਗੀ ਨਾ। ਪਤਾ ਨਹੀਂ ਕਿਉਂ ਮਾਣ ਕਰਦੇ ਆ ਝੋਟਾ, ਉਹ ਪਤਾ ਨਹੀਂ ਕੀ ਕੀ ਲਿਖਾਈ ਨਾਲ ਫਿਰਦੇ ਆ। ਆਪਣੀ ਸ਼ਕਲ ਵੀ ਉੱਦਾਂ ਦੀ ਆ, ਅਕਲ ਵੀ ਉੱਦਾਂ ਦੀ ਆ। ਜੇ ਤੁਹਾਨੂੰ ਵੀਰੇ ਇੰਨਾ ਕੁ ਚਾਅ ਵਾ ਝੋਟੇ ਝਾਟੇ ਬਣਨ ਦਾ, ਤੇ ਰੱਬ ਨੇ ਤਾਂ ਫਿਰ ਤੁਹਾਡੀ ਆਉਣ ਵਾਲੀ ਜਿਹੜੀ ਆ ਮੇਰੇ ਖਿਆਲ ਦੇ ਨਾਲ ਆਹ ਨਸਲ ਦੇ ਵਿੱਚ ਤੁਹਾਨੂੰ ਲਿਆ ਕੇ ਕੋਈ ਗਲਤੀ ਕਰ ਲਈ ਹੈ ਉਸ ਅਕਾਲ ਪੁਰਖ ਨੇ, ਦੂਜੀ ਵਾਰੀ ਫਿਰ ਤੁਹਾਨੂੰ ਝੋਟਿਆਂ ਝਾਟਿਆਂ ਵਾਲੀਆਂ ਹੀ ਨਸਲਾਂ ਤੁਹਾਨੂੰ ਮਿਲਣੀਆਂ ਨੇ, ਤੇ ਉਹਦੇ 'ਚ ਤੁਸੀਂ ਫਿਰ ਚੀਕਾਂ ਬਾਅਦ 'ਚੋਂ ਮਾਰਨੀਆਂ ਨੇ। ਸੋ ਮੈਂ ਬੇਨਤੀ ਇਹ ਕਰਾਂ ਕਿ ਉਸ ਇਨਸਾਨ ਨੇ ਜੋ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਜੀ ਨਾਲ ਬਦਸਲੂਕੀ ਕੀਤੀ ਹੈ, ਇੱਥੇ ਦੋ ਆਪਾਂ ਬੜੇ ਵਿਚਾਰ ਬੜੇ ਤਰੀਕੇ ਨਾਲ ਰੱਖਣੇ ਆ ਕਿ ਇੱਥੇ ਇਹ ਨਹੀਂ ਆ ਕਿ ਉਹਦਾ ਹੱਕ ਨਹੀਂ ਬਣਦਾ। ਐਜ ਏ ਸਿੱਖ ਜਿਹੜਾ ਵਾ ਉਹਦਾ ਬਿਲਕੁਲ ਹੱਕ ਬਣਦਾ, ਲੇਕਿਨ ਤਰੀਕਾ ਹੈ। ਅਸੀਂ ਸਾਡੇ ਸਾਨੂੰ ਪਤਾ ਨਹੀਂ ਕਿੰਨੀਆਂ ਸ਼ਿਕਾਇਤਾਂ ਹੁੰਦੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ। ਅਸੀਂ ਉਹਨਾਂ ਕੋਲ ਬਕਾਇਦਾ ਟਾਈਮ ਲੈਂਦੇ ਆ, ਉੱਥੇ ਜਾਂਦੇ ਆ, ਉਹ ਸਾਨੂੰ ਵਧੀਆ ਤਰੀਕੇ ਨਾਲ ਡੀਲ ਵੀ ਕਰਦੇ ਆ। ਆਈ ਸੰਗਤ ਨੂੰ ਉੱਥੇ ਸੰਗਤ ਮੁੱਦਾ ਬਾਅਦ ਵਿੱਚ ਪੁੱਛਿਆ ਜਾਂਦਾ ਵਾ, ਤੁਸੀਂ ਕਿਤੇ ਜਾ ਕੇ ਦੇਖਿਓ, ਮੁੱਦਾ ਉੱਥੇ ਬਾਅਦ ਵਿੱਚ ਪੁੱਛਿਆ ਜਾਂਦਾ, ਪਹਿਲਾਂ ਆਈ ਸੰਗਤ ਦਾ ਨਾ ਉੱਥੇ ਜਲ ਪਾਣੀ ਛਕਾਇਆ ਜਾਂਦਾ ਵਾ ਵੜਦਿਆਂ ਸਾਰ ਹੀ। ਜੇ ਸਾਡੇ ਸਰਵਉੱਚ ਅਕਾਲ ਤਖਤ ਦੇ ਜਥੇਦਾਰਾਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਇਹ ਹੀਨ ਭਾਵਨਾ ਹੈ, ਉਹ ਕਿਸ ਰੂਪ ਦੇ ਵਿੱਚ ਆ ਮੈਨੂੰ ਨਹੀਂ ਪਤਾ। ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਸਾਡੀ ਕਿੰਨੀ ਕੁ ਸ਼ਰਧਾ ਵਾ, ਇਹ ਗੱਲਾਂ ਤੋਂ ਜ਼ਾਹਿਰ ਹੋ ਜਾਂਦਾ। ਮੇਰਾ ਗਲਾ ਥੋੜ੍ਹਾ ਖਰਾਬ ਆ, ਮੈਂ ਇਸ ਕਰਕੇ ਥੋੜ੍ਹਾ ਜਿਹਾ ਲਹਿਜ਼ਾ ਮੈਨੂੰ ਆਪਣਾ ਨਾ ਉੱਦਾਂ ਦਾ ਰੱਖਣਾ ਪੈਣਾ, ਅਦਰਵਾਈਜ਼ ਨਹੀਂ ਤੇ ਇੱਧਰ ਕੇ ਗੰਦੇ ਬੰਦੇ ਨੂੰ ਤਾਂ ਤਰੀਕਾ ਕੁਝ ਹੋਰ ਹੀ ਹੋਣਾ ਚਾਹੀਦਾ। ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਅੱਜ ਉਹਨਾਂ ਨੇ ਵੀ ਵੀਡੀਓ ਪਾ ਦਿੱਤੀ ਹੈ ਕਿ ਬੰਦੇ ਦਾ ਪੁੱਤ ਬਣ ਜਾ, ਸੰਭਾਲ ਲਓ ਇਹਨੂੰ, ਨਹੀਂ ਤੇ ਇਹੋ ਜਿਹੇ ਝੋਟਿਆਂ ਨੂੰ ਨੱਥ ਪਾਉਣੀ ਜਿਹੜੀ ਨਾ ਚੰਗੀ ਤਰ੍ਹਾਂ ਸਿੰਘ ਜਾਣਦੇ ਆ। ਇਹ ਕਿਹੜੇ ਨੇ ਗੁਰਭੇਜ ਸਿੰਘ ਜੀ ਸੰਧੂ, ਪਰਮਿੰਦਰ ਝੋਟੇ ਦੇ ਸਵਾਲ ਕਰਨ ਦੇ ਤਰੀਕੇ ਨਾਲ ਕਾਫੀ ਸੰਗਤ ਦੇ ਮਨ ਨੂੰ ਠੇਸ ਲੱਗੀ, ਪਰੰਤੂ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਜਥੇਦਾਰ ਦੀ ਭੂਮਿਕਾ ਦੋਸ਼ੀਆਂ ਨੂੰ ਬਰੀ ਕਰਨ ਵਾਲੀ ਰਹੀ ਸੀ। ਮੇਰੇ ਵੀਰ ਜੀ ਗੱਲ ਸੁਣੋ ਮੇਰੀ, ਹੁਣ ਤੁਸੀਂ ਇਹ ਗੱਲ ਤੋਂ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮੱਜਰ ਸੀ ਨਾ, ਉਹ ਸਾਰਾ ਮੇਰੇ ਅੱਖਾਂ ਦੇ ਸਾਹਮਣੇ ਮੈਂ ਵੇਖਿਆ ਹੋਇਆ ਵਾ, ਉਹ ਪਿੰਡੇ ਤੇ ਝੱਲਿਆ ਹੋਇਆ ਵਾ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਸੁਲਤਾਨਵਿੰਡ ਇੱਕ ਗੁਰਦੁਆਰਾ ਸਾਹਿਬ ਆ, ਮੇਰੇ ਖਿਆਲ ਨਾਲ ਟਾਹਲੀ ਸਾਹਿਬ ਉਹਦਾ ਨਾਮ ਆ, ਸੁਲਤਾਨਵਿੰਡ ਪਿੰਡ ਦੇ ਵਿੱਚ ਸਾਰੀਆਂ ਜਥੇਬੰਦੀਆਂ ਆਪਾਂ ਉੱਥੇ ਇਕੱਠੀਆਂ ਹੋਈਆਂ ਸੀ। ਵਿਚਾਰ ਵਟਾਂਦਰਾ ਹੋਇਆ ਕਿ ਫਲਾਣੇ ਦਿਨ ਫਲਾਣੇ ਦਿਨ ਉੱਥੇ ਧਰਨਾ ਲਾਉਣਾ ਜਾਂ ਠੀਕ ਹੈ ਜੀ ਮੋਰਚਾ ਲਾਉਣਾ ਕਹਿ ਲਓ ਆਪਾਂ ਕਹਿ ਤਾ। ਪਰ ਉਹਦੇ ਵਿੱਚ ਵੀ ਮੈਂ ਵੀ ਇਸ ਗੱਲ ਨਾਲ ਸੰਬੰਧ ਨਹੀਂ ਸੀ ਕਿ ਅੱਜ ਤੱਕ ਇਤਿਹਾਸ ਦੇ ਵਿੱਚ ਕਦੇ ਵੀ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੰਜੀ ਸਾਲ ਮੰਜੀ ਹਾਲ ਕਦੇ ਧਰਨਾ ਨਹੀਂ ਲੱਗਾ, ਕਿਉਂਕਿ ਉੱਥੇ ਡੇਲੀ ਕਥਾ ਸਰਵਣ ਹੁੰਦੀ ਹੈ। ਉੱਥੇ ਇੱਦਾਂ ਦੇ ਮਾਹੌਲ ਕਰਨ ਦੇ ਨਾਲ ਜਿਹੜੀਆਂ ਲੱਖਾਂ ਸੰਗਤਾਂ ਜੁੜੀਆਂ ਹੋਈਆਂ ਨੇ, ਉਹ ਉਹਨਾਂ ਦੀ ਆਸਥਾ ਵਾ ਵੀ ਲੜੀਵਾਰ ਕਥਾ ਸੁਣਦੇ ਸਰਵਣ ਕਰਦੇ ਨੇ ਹੁਕਮਨਾਮੇ ਦੀ, ਉਹ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਨੇ। ਤੇ ਉਹ ਮੋਰਚਾ ਜੋ ਲੱਗ ਜਾਂਦਾ ਫਿਰ ਪਤਾ ਨਹੀਂ ਮਹੀਨਾ, ਦੋ ਮਹੀਨੇ, ਛੇ ਮਹੀਨੇ ਕਦੋਂ ਤੱਕ ਲੱਗਣਾ। ਉਹ ਤੇ ਅੱਜ ਵੀ ਚੱਲਣ ਡਿਆ ਤਿੰਨ ਸੌ ਅਠਾਈ ਸਰੂਪਾਂ ਦਾ। ਉਹਦੇ ਵਿੱਚ ਵੀ ਉਹਨਾਂ ਨੇ ਬਿਲਕੁਲ ਸਪਸ਼ਟੀਕਰਨ ਕੀਤਾ ਸੀ ਕਿ ਮੁੱਕਦੀ ਤਾਂ ਗੱਲ ਫਿਰ ਉਹੀ ਹੈ ਨਾ, ਆਪਣਾ ਗੱਲ ਰੱਖਣ ਦਾ ਤਰੀਕਾ। ਉੱਥੇ ਵੀ ਕੁਝ ਪਸ਼ੂ ਬਿਰਤੀ ਵਾਲਿਆਂ ਨੇ ਭਾਈ ਸਾਹਿਬ ਜੀ ਆਪਣੀ ਰਾਜਨੀਤੀ ਚਮਕਾਉਣ ਦੀ ਕੋਸ਼ਿਸ਼ ਕੀਤੀ, ਤਾਲੇ ਲਾ ਦਿੱਤੇ, ਇੱਕ ਵਾਰੀ ਬਰਦਾਸ਼ਤ ਹੋਇਆ, ਦੂਜੀ ਵਾਰੀ ਤਾਲੇ ਲਾ ਦਿੱਤੇ ਤਾਂ ਭਾਜੀ ਫਿਰ ਬਗਾਨੇ ਪੁੱਤਾਂ ਨੇ ਫਿਰ ਫੜ ਕੇ ਅੰਦਰ ਵਾੜ ਲਿਆ ਸੀ, ਸਾਰੇ ਭੱਜ ਗਏ ਸੀ। ਉਹ ਜਿਹੜੇ ਐਦਾਂ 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 ਕਰਕੇ ਗੱਲਾਂ ਕਰਦੇ ਨਾ ਪੱਤਰਕਾਰ ਸਾਹਿਬ, ਉਹ ਵੀ ਵੀਡੀਓ ਵਾਡੀਓ ਲੈ ਕੇ ਤੇ ਭੱਜ ਗਏ ਸੀ। ਉਦੋਂ ਬਾਅਦ ਮੈਂ ਮੈਂ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦੇ ਕੋਲ ਬੈਠਾ ਸੀ ਕਿਸੇ ਮਸਲੇ ਨੂੰ ਲੈ ਕੇ, ਕੁਝ ਫੌਜਾਂ ਸੀ ਨਾਲ ਨਿਹੰਗ ਸਿੰਘ ਸਾਡੇ ਨਾਲ। ਉਸ ਵੇਲੇ ਮੈਂ ਕਿ ਜਦੋਂ ਮੈਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਉੱਥੋਂ ਮੈਨੂੰ ਕਿ ਦਵਿੰਦਰ ਵੀਰੇ ਉੱਥੇ ਆਹ ਗੱਲ ਹੋ ਗਈ ਆ, ਮੈਂ ਉੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਥੇ ਗਿਆ ਵਾਂ, ਜਾਂਦਿਆਂ ਨੂੰ ਸੰਗਤ ਉੱਥੇ ਬਹੁਤ ਸੀ, ਪੱਤਰਕਾਰਾਂ ਨੂੰ ਚੁੱਕ ਚੁੱਕ ਅੰਦਰ ਲਈ ਜਾ ਰਹੇ ਸੀ, ਕੋਈ ਬੰਦਾ ਇਹ ਅੰਦਰ ਹੀ ਗੇਟ ਦੇ ਕੋਲ ਖੜ੍ਹਨ ਦੀ ਵੀ ਹਿੰਮਤ ਨਹੀਂ ਸੀ ਰੱਖਦਾ, ਗੇਟ ਬੰਦ ਸੀ, ਪੰਜ ਹਜ਼ਾਰ ਟਾਸਕ ਫੋਰਸ ਦਾ ਬੰਦਾ ਸੀ। ਫਿਰ ਕੀ ਕੀਤਾ ਕਿ ਮੈਨੂੰ ਅੰਦਰ ਜਾਣਾ ਪਿਆ। ਉੱਥੇ ਅੱਜ ਵੀ ਐਸ ਪੀ ਡੀ ਦੁਬਾਰਾ ਫਿਰ ਲੱਗ ਗਏ ਨੇ ਮੇਰੇ ਖਿਆਲ ਨਾਲ ਸਰਦਾਰ ਹਰਪਾਲ ਸਿੰਘ ਜੀ ਤੇ ਏ ਡੀ ਸੀ ਮੇਰੇ ਖਿਆਲ ਨਾਲ ਏ ਸੀ ਪੀ ਸਾਹਿਬ ਸੀ ਜਗਮੋਹਨ ਸਿੰਘ ਜੀ।
ਉਹਨਾਂ ਦੇ ਨਾਲ ਗੱਲ ਕੀਤੀ ਤੇ ਅਸੀਂ ਆਖਿਆ ਕਿ ਸਿੰਘ ਸਾਹਿਬ ਅੰਦਰ ਮੈਨੂੰ ਲੈ ਕੇ ਜਾਓ, ਮੈਂ ਜਾਣਾ ਚਾਹੁੰਦਾ। ਫਿਰ ਮੇਰੇ ਨਾਲ ਗਿਆਨੀ ਰਵੇਲ ਸਿੰਘ ਜੀ ਖੜੇ ਸੀ, ਉਹਨਾਂ ਦੇ ਉਹਨਾਂ ਨੂੰ ਨਾਲ ਲੈ ਕੇ ਗਿਆ, ਅੰਦਰ ਗਏ ਆ। ਅੰਦਰ ਜਾ ਕੇ ਜੋ ਹਾਲਾਤ ਗਿਆਨੀ ਰਵੇਲ ਸਿੰਘ ਜੀ ਦੇ ਨਾਲ ਕੁਝ ਚੁਣਿੰਦੇ ਬੰਦਿਆਂ ਨੇ ਕੀਤੇ, ਉਹ ਵੇਖਣ ਯੋਗ ਸੀ, ਉਹਨਾਂ ਦੀ ਸ਼ਬਦਾਵਲੀ ਵੇਖਣ ਯੋਗ ਸੀ। ਤੇ ਜਦੋਂ ਅਸੀਂ ਅੰਦਰ ਜਾ ਕੇ ਦੇਖਿਆ ਵਾ, ਖੋਸੇ ਨੂੰ ਵੱਖਰੇ ਕਮਰੇ ਦੇ ਵਿੱਚ ਲੰਮੇ ਪਾਇਆ ਵਾ, ਆਪਣਾ ਇੱਕ ਸਤਿਕਾਰ ਕਮੇਟੀ ਵਾਲਾ ਸਿੰਘ ਉਹਨੂੰ ਵੱਖਰਾ, ਭਾਈ ਦਿਲਬਾਗ ਸਿੰਘ ਨੂੰ ਵੱਖਰਾ, ਤੇ ਇਹ ਮੰਜ਼ਰ ਸੀ। ਉਹਨਾਂ ਨੂੰ ਅੰਦਰੋਂ ਬਾਹਰ ਕਢਵਾਇਆ, ਐਂਬੂਲੈਂਸਾਂ ਅੰਦਰ ਬੁਲਾਈਆਂ ਤੇ ਹਸਪੀਟਲ ਤੱਕ ਦਾ ਜਿਹੜਾ ਸਫ਼ਰ ਤੈਅ ਕੀਤਾ ਸੀ। ਉਹ ਉਹਦੇ ਦੌਰਾਨ ਹੀ ਦੂਜੇ ਬੰਨਿਓ ਇੱਕ ਇੱਕ ਬੰਨਿਓ ਐਂਬੂਲੈਂਸ ਬਾਹਰ ਕੱਢੀ ਜਾ ਰਹੀ ਹੈ, ਦੂਜੇ ਬੰਨਿਓ ਕੁਝ ਚੁਣਿੰਦੇ ਬੰਦਿਆਂ ਨੇ ਫੇਰ ਅੰਦਰ ਆਣ ਕੇ ਤੇ ਤਰਲੋਚਨ ਸਿੰਘ ਸੋਹਲ ਹੋਣਾ ਸਾਡੇ ਭਾਈ ਸਾਹਿਬ ਨੇ ਬੜੇ ਸਤਿਕਾਰਯੋਗ ਸਤਿਕਾਰ ਕਮੇਟੀ 'ਚ ਉਹਨਾਂ ਤੇ ਵਾਰ ਕੀਤਾ ਤੇ ਮੇਰੇ ਖਿਆਲ ਦੇ ਨਾਲ ਉਹਨਾਂ ਦੇ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ ਸੀ ਉਦੋਂ। ਤਰੀਕਾ ਉਦੋਂ ਵੀ ਗਲਤ ਸੀ ਗੱਲ ਕਰਦੇ। ਉਦੋਂ ਵੀ ਇਹਨਾਂ ਵੀਰਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਮ ਜਨਤਾ ਦਾ ਅਸੀਂ ਸਹਿਯੋਗ ਲੈਣਾ ਵਾ, ਇਹ ਜਿਹੜਾ ਧਰਨਾ ਵਾ ਇਹ ਜਿੱਥੇ ਫਫਾਰੇ ਵਾਲਾ ਚੌਂਕ ਆ, ਜਿੱਥੇ ਲਿਖਿਆ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਉਹਦੇ ਲਾਗੇ ਆਪਾਂ ਲਾ ਦਈਏ, ਉੱਥੇ ਆਮ ਸੰਗਤ ਵੀ ਸਾਡੇ ਵਿੱਚ ਸ਼ਮੂਲੀਅਤ ਕਰੇਗੀ ਬਿਨਾਂ ਡਰ ਭਉ ਤੋਂ। ਉਸੇ ਉਸੇ ਹੀ ਜਗ੍ਹਾ ਤੇ ਬਾਅਦ ਚੋਂ ਤਿੰਨ ਘੰਟੇ ਭਾਈ ਰਣਜੀਤ ਸਿੰਘ ਜੀ ਸਾਬਕਾ ਜਥੇਦਾਰ ਸਾਹਿਬ ਨੇ ਤਿੰਨ ਘੰਟੇ ਮੋਰਚਾ ਲਾਇਆ, ਕਿਸੇ ਨੇ ਕੁਛ ਨਹੀਂ ਕਿਹਾ। ਅਸੀਂ ਵੀ ਬੇਬਾਕੀ ਨਾਲ ਉੱਥੇ ਬੋਲ ਕੇ ਆਏ ਹਾਂ। ਸੋ ਮੇਰੇ ਵੀਰ, ਤਰੀਕਾ ਜਿਹੜਾ ਆਪਣਾ ਸਹੀ ਕਰਨ ਦੀ ਲੋੜ ਆ। ਇਹ ਗੱਲ ਆਪਾਂ ਗੱਲ ਕਰਦੇ ਹਾਂ ਝੋਟੇ ਦੀ। ਇਹ ਝੋਟਾ ਪਤਾ ਨਹੀਂ ਆਪਣੇ ਆਪ ਨੂੰ ਸਮਝਦਾ ਕੀ ਹੈ। ਇੱਕ ਕੈਪਸੂਲ ਵੇਚਣ ਵਾਲਿਆਂ ਤੋਂ ਤੂੰ ਚਪੇੜਾਂ ਖਾਧੀਆਂ ਸ਼ਰੇਆਮ, ਆਪਣੇ ਉੱਥੇ ਤੂੰ ਦਮਾਲੇ ਲਵਾਏ ਆ ਜਾਂ ਸਰੀਰ ਤੇ ਜੋ ਵੀ ਕੇਸਕੀ ਸਿਰ ਤੇ ਬੱਧੀ ਹੋਏਗੀ ਲਗਵਾਈ ਹੈ, ਠੀਕ ਆ। ਇੱਕ ਜਨਾਨੀ ਤੋਂ ਵੀ ਛਿੱਤਰ ਖਾਧੇ ਆ ਤੂੰ ਮੇਰੇ ਖਿਆਲ ਦੇ ਨਾਲ, ਉਹ ਵੀ ਤੇਰੀ ਵੀਡੀਓ ਵਾਇਰਲ ਹੋਈ ਸੀ। ਚਲੋ ਉਹ ਕਿਉਂ ਕੀ ਗੱਲ ਹੋਈ ਆ ਉਹ ਉਹਦਾ ਸਾਨੂੰ ਕੋਈ ਮਤਲਬ ਨਹੀਂ ਹੈ, ਤੁਸੀਂ ਦੇਖੋ ਜੋ ਕਰਨਾ। ਪਰ ਜਿਹੜਾ ਤੇਰਾ ਆ ਵਤੀਰਾ ਨਾ ਸੱਜਣਾ, ਇਹ ਬੰਦਿਆਂ ਵਾਲਾ ਨਹੀਂ ਹੈ। ਬੰਦੇ ਦਾ ਪੁੱਤ ਬਣ ਜਾ। ਤੇ ਮੈਂ ਉਹਨਾਂ ਨੂੰ ਵੀ ਜਵਾਬ ਦਿੰਦਾ ਵਾਂ ਜਿਹੜੇ ਥੱਲਿਓਂ ਕਹਿੰਦੇ ਪਰਮਿੰਦਰ ਝੋਟਾ ਜਿੰਦਾਬਾਦ, ਜੇ ਉਹ ਇਦਾਂ ਦੇ ਕੰਮ ਕਰਦਾ ਤੇ ਉਹਨੂੰ ਵੀ ਜਿੰਦਾਬਾਦ, ਜੇ ਕੋਈ ਆ ਮਤਲਬ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਵਾਲਾ ਵਾ ਉਹ ਵੀ ਜਿੰਦਾਬਾਦ, ਉਹਨੂੰ ਵੀ। ਹੁਣ ਇੱਕ ਚੂਚਾ ਜਾਂ ਨਵਾਂ ਹੀ ਉੱਠਿਆ ਵਾ, ਪਤਾ ਨਹੀਂ ਕੌਣ ਆ ਕੌਣ ਨਹੀਂ, ਕੀ ਕਿੱਥੋਂ ਦਾ ਵਾ ਉਹ ਹੈ ਉਹ ਉਹਨੂੰ ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੇਰੇ ਵਰਗੀ ਉਮਰ ਦੇ ਵਿੱਚ ਲੋਕ ਜਿਹੜੇ ਨਾ ਨੌਕਰੀਆਂ ਵਾਸਤੇ ਭੱਜੇ ਫਿਰਦੇ ਆ ਪਲੱਸ ਟੂ ਤੋਂ ਬਾਅਦ, ਸਮਝੀ? ਤੇਰੇ ਵਰਗੇ ਲੋਕ ਜਿਹੜੇ ਨੇ ਉਹ ਪਲੱਸ ਟੂ ਤੋਂ ਬਾਅਦ ਵਿਚਾਰੇ ਨੌਕਰੀ ਲੱਭਦੇ ਫਿਰਦੇ ਆ ਕਿ ਸਾਨੂੰ ਸੱਤ ਅੱਠ ਹਜ਼ਾਰ ਦਸ ਹਜ਼ਾਰ 'ਚ ਕਿਤੇ ਨੌਕਰੀ ਲੱਭ ਜੇ, ਤੇ ਤੇਰੇ ਵਰਗੇ ਉੱਥੇ ਫੋਨ ਤੇ ਆ ਕਰਕੇ ਧੀ ਭੈਣ ਦੀ ਹੋਣ ਦੇ ਲੱਖ ਦੀ ਲਾਹਨਤ ਆ ਤੁਹਾਡੇ ਵਰਗੇ ਸਮੇਤ ਸਾਮੀਆਂ ਦੇ। ਤੇ ਦੂਜੀ ਚੀਜ਼ ਇਹ ਆ, ਕੋਈ ਚੈਨਲਾਂ ਵਾਲੇ ਵੀਰ ਵੀ ਉੱਘੇ ਸਮਾਜ ਸੇਵੀ, ਪਤਾ ਨਹੀਂ ਕਿਹੜੇ ਉੱਘੇ ਨੇ, ਕਿੱਥੋਂ ਉੱਘੇ ਨੇ, ਕੀ ਕਰ ਦਿੱਤਾ ਇਹਨਾਂ ਨੇ ਕੌਮ ਵਾਸਤੇ। ਨਸ਼ਿਆਂ ਦੇ ਖਿਲਾਫ ਤੁਸੀਂ ਬੋਲਦੇ ਹੋ ਭਾਈ, ਇਹੀ ਆਪਣੇ ਇਲਾਕੇ ਦਾ ਕੋਈ ਐਸ ਐਚ ਓ ਜਾਂ ਐਸ ਐਸ ਪੀ ਦੀ ਜਾਂ ਤੂੰ ਉਹਦੀ ਗੱਡੀ ਰੋਕ ਕੇ ਵਿਖਾ। ਇੱਕ ਪਿਓ ਦਾ ਪੁੱਤ ਆ ਨਾ, ਜਦੋਂ ਝੋਟਾ ਕਹਿੰਦਾ ਵਾ ਪੁੱਤ, ਇਹੋ ਜਿਹੀ ਨਕੇਲ ਪਾਉਣਗੇ ਨਾ ਤੈਨੂੰ, ਇਹੋ ਜਿਹੀ ਨਕੇਲ ਪਾਉਣਗੇ ਤੈਨੂੰ, ਇਹੋ ਜਿਹਾ ਰੱਸਾ ਤੈਨੂੰ ਪਾਉਣਗੇ ਨਾ ਕਿ ਜ਼ਿੰਦਗੀ ਭਰ ਤੂੰ ਕਦੇ ਆਖੇ ਕਿਤੇ ਨਿਕਲ ਜੇ ਤੈਨੂੰ। ਜੇ ਕੋਈ ਮਾੜਾ ਕੰਮ ਕਰਦਾ ਵਾ, ਚਾਰ ਇਕੱਠੇ ਹੋ ਕੇ ਪ੍ਰੈਸ਼ਰ ਪਾ ਦਿੰਦੇ ਆ ਇਦਾਂ ਤੇ ਯਾਰ ਜਿਹੜਾ ਜੋ ਮਰਜ਼ੀ ਹੋ ਜਾਏਗਾ। ਇਹ ਪੰਜਾਬ ਸਾਡਾ ਜਾ ਕਿੱਧਰ ਨੂੰ ਰਿਹਾ ਮੇਰੇ ਵੀਰ?
ਔਰ ਮੈਂ ਜਥੇਦਾਰ ਸਾਹਿਬ, ਮੌਜੂਦਾ ਜਿਹੜੇ ਜਥੇਦਾਰ ਸਿੰਘ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਤੱਕ ਵੀ ਇਹ ਵੀਡੀਓ 'ਚ ਮੇਰੀ ਪਹੁੰਚਦੀ ਹੈ ਨਾ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਨਾ ਵਾ, ਸਿੰਘ ਸਾਹਿਬ ਜੀ, ਇਹ ਗੰਭੀਰਤਾ ਨਾਲ ਲੈਣ ਵਾਲਾ ਮਸਲਾ ਹੈ। ਬੇਨਤੀ ਕਰਦਾ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ, ਹਾਲਾਂਕਿ ਤੁਸੀਂ ਬਹੁਤ ਹੀ ਜ਼ਿਆਦਾ ਘੱਟ ਸਮਾਜਿਕ ਮੁੱਦਿਆਂ ਤੇ ਜਾਂ ਪੰਜਾਬ ਦੇ ਵਿੱਚ ਨਾਲ ਆਣ ਕੇ ਤੇ ਮੁੱਦਿਆਂ ਤੇ ਗੱਲ ਕਰਦੇ ਹੋ, ਪਰ ਇਹ ਪਹਿਲ ਦੇ ਆਧਾਰ ਤੇ ਕੰਮ ਤੁਸੀਂ ਕਿਉਂ ਨਹੀਂ ਕਰਨ ਦੇ? ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਹੋਵੇ, ਚਾਹੇ ਕੋਈ ਉਹਨਾਂ ਦਾ ਕੋਈ ਨਵਾਂ ਜਿਹੜਾ ਆਗੂ ਬਣਿਆ ਉਹ ਹੋਵੇ, ਚਾਹੇ ਸੁਖਬੀਰ ਸਿੰਘ ਬਾਦਲ ਜੀ ਹੋਣ। ਕੀ ਗੱਲ ਇਹ ਕੌਮ ਦੇ ਜਥੇਦਾਰ ਆ, ਜੇ ਇਹਨਾਂ ਨੂੰ ਲੋਕੀ ਇਦਾਂ ਹੀ ਖਿਲਾਰ ਖਿਲਾਰ ਕੇ ਸਵਾਲ ਪੁੱਛਣਗੇ ਤਾਂ ਫਿਰ ਤਾਂ ਜਥੇਦਾਰਾਂ ਰੋਬ ਕਿੱਥੇ ਰਹਿ ਗਿਆ ਭਾਈ? ਜੇ ਤੁਹਾਡੇ ਆਪਣੇ ਇੱਜ਼ਤ ਨਹੀਂ ਕਰਨਗੇ, ਸਾਡੇ ਬੇਗਾਨੇ ਨੇ ਕਰਨਾ। ਦਿੱਲੀ 'ਚ ਬੈਠੇ ਹੁਕਮਰਾਨ ਸਾਡੀ ਇੱਜ਼ਤ ਕੀ ਕਰਨਗੇ ਸਾਡੇ ਜਥੇਦਾਰਾਂ ਦੀ? ਜਥੇਦਾਰ ਸੀ ਅਕਾਲੀ ਫੂਲਾ ਸਿੰਘ ਵਰਗਾ, ਮਜਾਲ ਆ ਕੋ ਖੰਘ ਜੇ। ਮੌਕੇ ਦੇ ਮੌਜੂਦਾ ਜਿਹੜਾ ਉਸ ਵੇਲੇ ਦਾ ਜਿਹੜਾ ਰਾਜਾ ਸੀ, ਥੰਮਣ ਲਿਆ ਕੇ ਉਹਨਾਂ ਨੇ ਕੁੱਟੇ ਸੀ, ਉਹਦੇ ਟਕਾ ਕੇ ਕੋੜੇ ਮਾਰੇ ਸੀ। ਇਸ ਕਰਕੇ ਭਾਈ ਸਾਹਿਬ ਜੀ, ਦੂਜੀ ਗੱਲ ਇਹ ਆ, ਅੱਜ ਤੱਕ ਮੈਂ ਬਹੁਤ ਮਸਲਿਆਂ ਦੇ ਵਿੱਚ ਧਾਰਮਿਕ ਲੈਵਲ ਦੇ ਵਿੱਚ ਵਿਚਰਦਿਆਂ ਮੈਂ ਪਤਾ ਨਹੀਂ ਕਿੰਨੇ ਮਸਲੇ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਜਾਣ ਦਾ ਮੈਨੂੰ ਮੌਕਾ ਮਿਲਿਆ। ਮੇਰੀ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ ਆ, ਨਾ ਉਹਨਾਂ ਨਾਲ ਕੋਈ ਮੇਰੀ ਸੱਜਣਤਾਈ ਆ ਭਾਈ। ਐਜ ਏ ਜਥੇਦਾਰ ਉਹਨਾਂ ਦੇ ਕੋਲ ਸਮਾਜ ਦੇ ਮਸਲੇ ਲੈ ਕੇ ਜਾਈਦਾ ਸੀ, ਪੰਥ ਦੇ ਮਸਲੇ ਲੈ ਕੇ ਜਾਈਦਾ ਸੀ, ਤੇ ਉਹਨਾਂ ਨੇ ਬਾਖੂਬੀ ਜਿਹੜਾ ਰੋਲ ਵੀ ਨਿਭਾਉਂਦੇ ਸੀ, ਉਹ ਉਹਦਾ ਹੱਲ ਵੀ ਕੱਢਦੇ ਸੀ ਉਹ। ਇਸ ਕਰਕੇ ਬੰਦੇ ਦੇ ਪੁੱਤ ਬਣ ਜਾਓ। ਇਹ ਜਿਹੜਾ ਤੁਸੀਂ ਇਹ ਜੋ ਵੀ ਕੰਮ ਫੜਿਆ ਨਾ, ਜੇ ਯਾਰ ਤੁਸੀਂ ਏਜੰਟਾਂ ਵਾਲਾ ਕੰਮ ਰੌਲਾ ਤੁਸੀਂ ਇਹ ਵੀ ਚੁੱਕ ਲਿਆ, ਧੀ ਭੈਣ ਦੀ ਵੀ ਟਿਕਾ ਕੇ ਕਰ ਲਈ, ਜੇ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਵਾ, ਹੁਣ ਜਿਹਦੇ ਨਾਲ ਧੱਕਾ ਕਰਨਾ ਯਾਰ ਉਹਨੇ ਤੇ ਐਫ ਆਰ ਆਈ ਕਰਾਉਣੀ ਕਰਾਉਣੀ ਹੈ ਨਾ ਮੇਰੇ ਵੀਰ। ਆ ਦਵਿੰਦਰ ਸਿੰਘ ਨੇ ਇੱਕ ਬੜੇ ਤਰੀਕੇ ਦੇ ਨਾਲ ਧੀਆਂ ਭੈਣਾਂ ਦਾ ਮੁੱਦਾ ਚੁੱਕਿਆ ਭਾਈ, ਕਿ ਧੀਆਂ ਭੈਣਾਂ ਸਭ ਦੀਆਂ ਤਾਂ ਸਾਂਝੀਆਂ ਨਾ ਯਾਰ। ਹੁਣ ਮੇਰੀ ਨੂੰ ਗਾਲ ਕੱਢੀ ਐ, ਉਹ ਵੀ ਕੌਮ ਦੇ ਵਿੱਚੋਂ ਹੀ ਐ। ਮੇਰੇ ਨਿੱਕੇ ਨਿੱਕੀਆਂ ਬੱਚੀਆਂ, ਉਹਨਾਂ ਨੂੰ ਤੇ ਵੀ ਨਹੀਂ ਪਤਾ ਵੀ ਇਹ ਰੌਲਾ ਕੀ ਚੱਲਣ ਡਿਆ ਕੀ ਨਹੀਂ, ਉਹਨਾਂ ਨੂੰ ਵੀ ਗਾਲਾਂ ਕੱਢੀਆਂ ਹੈਂ। ਹੁਣ ਜੇ ਆਪਾਂ ਆਵਾਜ਼ ਲਈ ਕੋਈ ਇੱਕ ਚੁਣਿੰਦਾ ਬੰਦਾ, ਕੋਈ ਇੱਕ ਚੁਣਿੰਦਾ ਬੰਦਾ ਵੀ ਅੱਗੇ ਆਇਆ ਕਿ ਯਾਰ ਹਾਂ ਸ਼ੁਕਰ ਆ ਕੋਈ ਤੇ ਬੰਦਾ ਉੱਠਿਆ ਵਾ ਜਿਹੜਾ ਇਸ ਇਹ ਜਿਹੜੀ ਅੱਗ ਬਲਦੀ ਪਈ ਆ ਇੱਥੇ ਪਾਣੀ ਪਾਈਏ, ਰਲ ਮਿਲ ਕੇ ਤਾਂ ਸਾਥ ਦਈਏ। ਨਾ ਨਾ ਨਾ, ਚੰਗੇ ਚੰਗੇ ਅਫਸਰਾਂ ਦੀ ਜਿਹੜੀ ਨਾ ਮੈਂ ਕਹਿੰਦਾ ਉਹ ਵੀ ਇਹ ਜ਼ੁਬਾਨਾਂ ਨੂੰ ਲਗਾਮ ਪੈ ਗਈ ਹੈ। ਤੇ ਜੇ ਕੋਈ ਸਾਡੇ ਵਰਗਾ ਫਿਰ ਆ ਗਿਆ ਨਾ ਆਪਣੇ ਰੂਪ ਦੇ ਵਿੱਚ, ਫਿਰ ਵੇਖਿਓ ਬਣਦਾ ਕੀ ਹੈ। ਆਪਾਂ ਤੇ ਹੁਣ ਨਾ ਸਿੱਧੀ ਤੇ ਸਪਸ਼ਟ ਜਿਹੜੀ ਗੱਲ ਆ ਭਾਈ, ਜੇ ਕੋਈ ਜਿੱਦਾਂ ਦਾ ਹੁਣ ਇਹ ਗਾਲ ਕੱਢਦੇ ਨੇ, ਜੇ ਤੇ ਆਪਾਂ ਉਹਨਾਂ ਨੂੰ ਉਹਨਾਂ ਦੀ ਬੋਲੀ 'ਚ ਜਵਾਬ ਦਿੰਨੇ ਆ ਤੇ ਫਿਰ ਕਹਿੰਦੇ ਆ ਇਹ ਇਹਦਾ ਦਾੜਾ ਵੇਖ ਇਹਦਾ, ਇਹਦੀ ਸਿੱਖੀ ਵੇਖੋ, ਇਹ ਇਹ ਵੱਡਾ ਸੰਤ ਸਿਪਾਹੀ ਬਣਿਆ ਫਿਰਦਾ ਵਾ। ਹਾਲਾਂਕਿ ਮੈਂ ਕਿਸੇ ਨੂੰ ਗਾਲ ਦਾ ਜਵਾਬ ਗਾਲ 'ਚ ਨਹੀਂ ਦਿੰਦਾ, ਹਾਂ ਇਹ ਵੀ ਮੈਂ ਤਰੀਕੇ ਨਾਲ ਥੋੜ੍ਹੀ ਲਾਹ ਫੱਕ ਜ਼ਰੂਰ ਕਰਦਾ ਵਾਂ।
ਫਿਰ ਪਤਾ ਕਹਿੰਦੇ ਨੇ ਇਹਦੀ ਦਾੜਾ ਵੇਖੋ ਇਹਦਾ, ਆਹ ਵੇਖ ਲਓ ਵੱਡਾ ਸੰਤ ਸਿਪਾਹੀ ਬਣੇ ਫਿਰਦੇ ਆ। ਉਹ ਮੈਂ ਤੇ ਕਹਿੰਦਾ ਭਰਾਵਾ ਬਾਬਾ ਦੀਪ ਸਿੰਘ ਦੇ ਨਾਂ ਤੇ ਸੁਸਾਇਟੀ ਸ਼ੁਰੂ ਕੀਤੀ ਹੈ, Sant Sipahi society Ludhiana. ਪਰ ਹੁਣ ਅਸੀਂ ਬੋਰੀ ਰੱਖ ਲਈ ਜੇ, ਇਹ ਮਤ ਸੋਚੋ। ਅਸੀਂ ਹੁਣ ਬੋਰੀ 'ਚ ਪਾ ਕੇ ਲੱਤ ਫੇਰਿਆ ਕਰਨੀ ਟਕਾ ਕੇ, ਤੇ ਫਿਰ ਪ੍ਰਸ਼ਾਸਨ ਕੋਲ ਲੈ ਕੇ ਜਾਇਆ ਕਰਨਾ। ਜੇ ਕੋਈ ਪ੍ਰਸ਼ਾਸਨ ਦਾ ਬੰਦਾ ਵੀ ਇਹਨਾਂ ਦਾ ਸਾਥ ਦਿੰਦਾ ਨਾ, ਤੇ ਬੋਰੀ ਉਹਨਾਂ ਵਾਸਤੇ ਵੀ ਤਿਆਰ ਆ, ਭਾਵੇਂ ਜਿਹੜਾ ਮਰਜ਼ੀ ਵੱਡਾ ਅਫਸਰ ਹੋਵੇ। ਪਰ ਪੰਜਾਬ 'ਚ ਗੰਦ ਨਹੀਂ ਪੈਣ ਦੇਣਾ ਆਪਾਂ। ਕੁੱਤਾ ਮਰ ਗਿਆ ਉਹਨੂੰ ਬਣਾ ਦਿਓ ਸ਼ਹੀਦ। ਔਰ ਜਿਹਦੇ ਚੂਚੇ ਜਿਹਦੀ ਮੈਂ ਗੱਲ ਕਰਨ ਡਿਆ, ਉਹਦੀ ਵੀਡੀਓ ਵਾਇਰਲ ਹੋਣ ਡਈ ਆ। ਇਹੋ ਜਿਹੀ ਦੀਪ ਸਿੱਧੂ ਦੀ ਨਾ ਸ਼ਹੀਦੀ ਜੋੜ ਮੇਲਾ ਸੀ ਉਹ। ਲੱਖ ਦੀ ਲਾਹਨਤ ਆ ਤੇਰੇ ਜੰਮਣ ਵਾਲਿਆਂ ਤੇ, ਲੱਖ ਦੀ ਲਾਹਨਤ ਆ ਤੇਰੇ ਤੇ, ਜਿਹਨੇ ਤੇਰੇ ਅੱਗੇ ਗੰਦੀ ਔਲਾਦ ਜੰਮ ਦਿੱਤੀ। ਕੁੱਤਿਆ, ਹੁਣ ਤੂੰ ਸ਼ਹੀਦੀ ਜੋੜ ਮੇਲੇ ਨਾਂ ਦਾ ਨਾ ਹੋਵੋਗੇ ਤੁਸੀਂ। ਤੁਹਾਡੇ ਵਰਗੇ ਕੰਜਰਾਂ ਨੇ ਐਦਾਂ ਹੀ ਆਪਣੀਆਂ ਚੌਧਰਾਂ ਚ ਮਲਦੇ ਕਿਸੇ ਨਾ ਕਿਤੇ ਕਿਸੇ ਗਰੀਬ ਦੇ ਡਿੱਕੇ ਚੜ੍ਹ ਜਾਣਾ ਵਾ। ਉਹਨੇ ਦੁਖੀ ਹੋ ਕੇ ਪ੍ਰਸ਼ਾਸਨ ਤੋਂ ਜਾਂ ਪ੍ਰਸ਼ਾਸਨ ਪ੍ਰਸ਼ਾਸਨ ਵਾਲੇ ਬੰਦੇ ਨੇ ਕਿ ਦੁਖੀ ਹੋ ਕੇ ਤੁਹਾਨੂੰ ਕਿਤੇ ਗੱਡੀ ਗੁੱਡੀ ਚਾੜ੍ਹ ਦਿੱਤਾ ਨਾ, ਤੇ ਫਿਰ ਤੁਸੀਂ ਸ਼ਹੀਦ ਬਣ ਜਾਣਾ। ਜਦੋਂ ਦਵਿੰਦਰ ਸਿੰਘ ਸੱਚੀਆਂ ਗੱਲਾਂ ਕਰਦਾ ਵਾ, ਤੁਹਾਡੇ ਮਿਰਚਾਂ ਲੜਦੀਆਂ ਨੇ ਯਾਰ ਤੁਹਾਡੇ। ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਥੇਦਾਰ ਸਾਹਿਬ, ਇਹ ਚੁੱਪ ਹੋਣ ਵਾਲਾ ਮਸਲਾ ਨਹੀਂ। ਜੇ ਡੱਕਣਾ ਸੀ ਤੂੰ ਤਾਂ ਕਿਤੇ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਡੀ ਉਹਨੂੰ ਫੜ ਕੇ ਵਿਖਾ। ਸੁਖਬੀਰ ਸਿੰਘ ਬਾਦਲ ਤੁਰਿਆ ਫਿਰਦਾ ਪੰਜਾਬ ਯਾਤਰਾ ਦੇ ਵਿੱਚ ਕੱਢਦਾ, ਉਹਦੀ ਡੱਕ ਕੇ ਵਿਖਾ। ਠੀਕ ਆ? ਆ ਭਗਵੰਤ ਮਾਨ ਆ, ਮੈਂ ਕਹਿੰਦਾ ਨੱਥ ਤੁਹਾਨੂੰ ਇੰਨੇ ਪਾਈ ਆ, ਡੱਕ ਕੇ ਵਿਖਾ ਆਪਣੇ ਫੁੱਫੜ ਦੀ ਗੱਡੀ, ਤੈਨੂੰ ਲੱਗੇ ਪਤਾ ਤੈਨੂੰ। ਆ ਜਿਹੜੀ ਡਾਂਗ ਫੜੀ ਫਿਰਦਾ ਨਾ ਨਿਹੰਗ ਸਿੰਘਾਂ ਨੇ ਤੇਰੀਆਂ ਮਾਰ ਮਾਰ ਤੇਰੀਆਂ ਮੋਰਾਂ ਸਿੱਧੀਆਂ ਕਰ ਦੇਣੀਆਂ ਕਿ ਮੇਰੇ ਕੋਲ ਯਾਦ ਰੱਖ ਲਾ। ਜਾਂ ਫਿਰ ਇੱਕ ਕੰਮ ਕਰ ਤੂੰ, ਉਹ ਆ ਇੱਥੇ ਅਕਾਲ ਤਖਤ ਸਾਹਿਬ ਜਥੇਦਾਰ ਦੇ ਕੋਲ, ਇੱਥੇ ਜਥੇਦਾਰ ਸਾਹਿਬ ਦੇ ਕੋਲ ਤੂੰ ਅੰਮ੍ਰਿਤਸਰ ਪਹੁੰਚ, ਲਾਈਵ ਵੀਡੀਓ ਪਾਉਣੀ ਉਹ ਲਾਈਵ ਵੀਡੀਓ ਪਾ, ਜਿੱਦਾਂ ਕਰਨਾ ਉਦਾਂ ਕਰ ਲਾ। ਆ ਅੰਮ੍ਰਿਤਸਰ ਡੱਕ ਕੇ ਵਿਖਾ ਕੇ ਜਥੇਦਾਰ ਦੀ ਗੱਡੀ ਨੂੰ ਹੱਥ ਲਾ ਕੇ ਵਿਖਾ। ਇਹ ਕੌਮ ਦੇ ਜਥੇਦਾਰ ਆ, ਜਿੰਨੀ ਦੇਰ ਤੱਕ ਕੌਮ ਦੀਆਂ ਕੁਰਸੀਆਂ ਤੇ ਬੈਠੇ ਨਾ, ਸਾਡੇ ਵਾਸਤੇ ਉਹ ਸਤਿਕਾਰਯੋਗ ਨੇ। ਜਿੱਦਣ ਲੱਥ ਜਾਏਗਾ ਨਾ, ਫਿਰ ਜੋ ਆਪਾਂ ਮਰਜ਼ੀ ਨਾਲ ਕਰ ਲਾਂਗੇ। ਉਹ ਜੇ ਕੰਜਰੋ ਤੁਸੀਂ ਨਹੀਂ ਕਮ ਸੇ ਕਮ ਇੱਜ਼ਤ ਕਰਨੀ ਤੇ ਫਿਰ ਬਾਹਰ ਦੇ ਕੀ ਕਰਨਗੇ? ਸੋਚੋ ਇੱਥੋਂ, ਪਰ ਸੋਚਣਾ ਕਿੱਥੇ ਆ? ਝੋਟੇ ਅੱਗੇ ਬੀਨ ਵਜਾਉਣ ਦਾ ਅਸਰ ਕੀ ਹੈ? ਉਹ ਸੱਚ ਕਹਿਣਾ। ਹਾਂ, ਆ ਮੇਰਾ ਕਿਹੜਾ ਮੇਰਾ ਬਿੱਟੂ ਭੁੱਲਰ ਸਾਹਿਬ ਆਰ ਐਸ ਐਸ ਦਾ ਜਥੇਦਾਰ ਆ। ਬਹੁਤ ਸੋਹਣੀ ਗੱਲ ਆ, ਸਾਬਤ ਕਰ ਦੇ ਮੇਰਾ ਵੀਰ, ਸਾਬਤ ਕਰ। ਇਹ ਤੁਹਾਡੇ ਵਰਗੇ ਹੀ, ਤੁਹਾਡੇ ਵਰਗੀ ਜਿਹੜੀ ਆ ਤੋਛੀ ਮੱਤ ਆ ਨਾ, ਇਹ ਆਰ ਐਸ ਐਸ ਦੇ ਤੁਸੀਂ ਹਊਆ ਤੁਸੀਂ ਬਣਾਇਆ ਵਾ, ਹੈਂ? ਆਰ ਐਸ ਐਸ ਨੂੰ ਵੀਰੇ ਤੁਸੀਂ ਹਊਆ ਬਣਾਤਾ ਵਾ, ਉਹ ਤੇ ਆਪਣਾ ਮਸਤ ਬੈਠੇ ਨੇ ਉਹ। ਤੁਸੀਂ ਉਹਨਾਂ ਉਹਨਾਂ ਦੀ ਵੈਲਿਊ ਤੁਸੀਂ ਵਧਾ ਰਹੇ ਹੋ। ਇਕੱਠੇ ਕਿਉਂ ਨਹੀਂ ਹੁੰਦੇ? ਹੋਵੋ ਇਕੱਠੇ। ਜਿੰਨੀ ਦੇਰ ਤੱਕ ਤੁਸੀਂ ਭੌਂਕੋਗੇ ਨਹੀਂ, ਅਗਲੇ ਤੇ ਫਿਰ ਤੁਹਾਡੇ ਜਥੇਦਾਰਾਂ ਨੂੰ ਬਦਨਾਮ ਕਰਨਗੇ। ਪਾੜ ਤੁਸੀਂ ਆਪ ਪਾਈ ਫਿਰਦੇ ਹੋ। ਸ਼ਰਮ ਕਰਿਆ ਕਰੋ, ਕੋਈ ਸ਼ਰਮ ਕਰਿਆ ਕਰੋ।
ਪਰ ਜਿੰਨੀ ਜੁਰਤ ਵਾਲਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੀ ਨਾ, ਕੋਈ ਵੀ ਹੈ ਨਹੀਂ ਆ। ਇਹ ਗੱਲ ਮੇਰੀ ਯਾਦ ਰੱਖ ਲਿਓ। ਜਿੰਨਾ ਪੜ੍ਹਿਆ ਲਿਖਿਆ ਉਹ ਜੁਰਤ ਰੱਖਦਾ ਸੀ ਗੱਲ ਕਰਨ ਦੀ। ਉਹ ਜੇ ਜੁਰਤ ਰੱਖਦਾ ਸੀ ਨਾ ਤੇ ਜਥੇਦਾਰ ਤੋਂ ਐਵੇਂ ਨਹੀਂ ਲਾਤਾ ਉਹਨੂੰ। ਜਿੱਦਣ ਜਥੇਦਾਰ ਸਾਹਿਬ ਨਵੇਂ ਬਣੇ ਨੇ ਰਘਬੀਰ ਸਿੰਘ ਜੀ, ਉਹਨਾਂ ਦੀ ਤਾਜਪੋਸ਼ੀ ਸੀ, ਦਵਿੰਦਰ ਸਿੰਘ ਉਦਣ ਵੀ ਉੱਥੇ ਸੀ। ਜਿੱਦਣ ਲੱਥੇ ਨੇ ਉਹ ਉਹ ਆਪਾਂ ਵੀ ਸਾਰੇ ਤੋਂ ਇਕੱਠੇ ਹਾਂ ਉਦਣ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਆ ਵੀਰੇ। ਮੈਂਬਰਾਂ ਨਾਲ ਸਾਡੇ ਹੋ ਸਕਦੇ ਆ ਮਤਭੇਦ, ਸਾਡੇ ਮੈਨੇਜਮੈਂਟ ਕਮੇਟੀ ਨਾਲ ਸਾਡੇ ਮਤਭੇਦ ਹੋ ਸਕਦੇ ਆ, ਪਰ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਸਿੱਖਾਂ ਦੀ ਸੁਪਰੀਮ ਕੋਰਟ ਆ। ਇਹ ਉਹੀ ਅਕਾਲ ਤਖਤ ਆ ਜਿਹੜਾ ਗੁਰੂ ਸਾਹਿਬ ਨੇ ਨਾ ਦੋ ਫੁੱਟ ਉੱਚਾ ਰੱਖਿਆ ਸੀ ਔਰੰਗਜ਼ੇਬ ਨੂੰ ਡਰਾਉਣ ਵਾਸਤੇ ਵੀ ਤੇਰਾ ਦਸ ਫੁੱਟ ਦਾ ਵਾ, ਇਹ ਬਾਰਾਂ ਫੁੱਟ ਦਾ ਹੈ, ਇੱਧਰ ਆ ਜਰਾ ਤੂੰ। ਤੇ ਤੁਹਾਡੇ ਵਰਗੇ ਕੁੱਤਿਆਂ ਕਮੀਨਿਆਂ ਨੇ ਨਾ ਤੇ ਕੰਜਰੋ ਤੁਸੀਂ ਕੁਝ ਆਪ ਕਰਨਾ, ਨਾ ਕਿਸੇ ਨੂੰ ਕੁਝ ਕਰਨ ਦੇਣਾ। ਮਰ ਜਾਓ ਨੱਕ ਡੋਬ ਕੇ, ਨਸ਼ੇ ਪੱਤੇ ਤੁਸੀਂ ਕਰਦੇ ਰਹੇ ਹੋ। ਹੁਣ ਮੇਰੇ ਮੂੰਹ ਗਾਲਾਂ ਸੁਣਨ ਲੱਗੇ ਹੋ ਕੰਜਰ ਦੇ, ਤੁਹਾਨੂੰ ਦਈਏ ਜਵਾਬ ਅਸੀਂ ਵਾਏ। ਜੇ ਸ਼੍ਰੋਮਣੀ ਕਮੇਟੀ ਨੇ ਨਾ ਕੋਈ ਐਕਸ਼ਨ ਲਿਆ ਨਾ ਤੇ ਕੋਈ ਗੱਲ ਨਹੀਂ, ਫਿਰ ਇਹ ਜਥੇਬੰਦੀਆਂ ਫਿਰ ਅਸੀਂ ਅਸੀਂ ਲਵਾਂਗੇ, ਐਕਸ਼ਨ ਲਵਾਂਗੇ। ਪਰ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਜ਼ਮੀਰਾਂ ਹੋਣਗੀਆਂ, ਮਰ ਗਈਆਂ ਹੋਣਗੀਆਂ ਉਹਨਾਂ ਦੀਆਂ, ਕੁਝ ਚੁਣਿੰਦੇ ਬੰਦਿਆਂ ਦੀਆਂ। ਤੁਹਾਨੂੰ ਤੇ ਫਿਰ ਹੁਕਮਰਾਨਾਂ ਦਾ ਹੋਏਗਾ ਕਿਸੇ ਦਾ ਵੀ ਹਾਂ ਸਾਡੇ ਹੁਕਮਰਾਨ ਜਿਹੜੇ ਸਾਨੂੰ ਕਹਿਣਗੇ, ਤੁਹਾਨੂੰ ਤਾਂ ਉਹਨਾਂ ਦੇ ਇਸ਼ਾਰੇ ਦੀ ਹੋਏਗੀ, ਤੁਹਾਨੂੰ ਕੁਰਸੀ ਦੀ ਭੁੱਖ ਹੋਏਗੀ ਤੁਹਾਨੂੰ ਕਿ ਮੇਰੀ ਕੁਰਸੀ ਨਾ ਖੁੱਸ ਜੇ। ਸਾਡੇ ਕੋਲ ਨਾ ਕੁਰਸੀਆਂ ਤੇ ਨਾ ਅਸੀਂ ਕਿਸੇ ਚੀਜ਼ ਦੀ ਭੁੱਖ ਰੱਖਦੇ ਹਾਂ, ਪਰ ਆਪਾਂ ਆਪਣੇ ਜਥੇਦਾਰਾਂ ਦੀ ਬੇਇੱਜ਼ਤੀ ਇੱਦਾਂ ਮਹਿਸੂਸ ਨਹੀਂ ਕਰ ਸਕਦੇ। ਉਹ ਤੁਹਾਡੇ ਨਾਲੋਂ ਤੇ ਕੰਜਰ ਦਿਓ ਬਾਬਾ ਬੰਦਾ ਸਿੰਘ ਦੇ ਬਹਾਦਰ ਵੇਲੇ ਸੂਬੇ ਕੋਲ ਬਾਗੀ ਸਿੰਘ ਹੁਣੀ ਦੋ ਭਰਾ ਸੀ, ਉਹਨਾਂ ਨੇ ਕਹਿ ਦਿੱਤਾ ਸੀ ਜਥੇ ਆਪੀ ਆਪਾਂ ਆਪਣੇ ਜਥੇਦਾਰਾਂ ਦੀ ਬੇਇੱਜ਼ਤੀ ਮਹਿਸੂਸ ਨਹੀਂ ਕਰ ਸਕਦੇ। ਮਰਨਾ ਮਨਜ਼ੂਰ ਕੀਤਾ ਸੀ ਪਰ ਜੁਰਤ ਰੱਖੀ ਸੀ। ਤੁਸੀਂ ਤੇ ਉਹਦੇ ਨਾਲ ਵੀ ਗਏ ਗੁਜ਼ਰੇ ਜੇ, ਆਲੀ ਸਿੰਘ ਤੇ ਮਾਲੀ ਸਿੰਘ, ਤੁਸੀਂ ਤੇ ਉਹਨਾਂ ਨਾਲ ਵੀ ਗਏ ਗੁਜ਼ਰੇ ਹੋ। ਸਮੇਂ-ਸਮੇਂ ਤੇ ਸਾਡਾ ਇਤਿਹਾਸ ਆਉਂਦਾ ਹੁੰਦਾ। ਮੈਂ ਕਹਿੰਦਾ ਪੰਜਾਬ ਦਾ ਤੇ ਹੁਣ ਰੱਬ ਹੀ ਰਾਖਾ ਵਾ, ਪੂਰਾ ਗੁੰਡਾ ਤੰਤਰ ਲਾਗੂ ਹੋ ਗਿਆ, ਜਾਤ ਪਾਤ ਸਭ ਤੋਂ ਵੱਧ ਇੱਥੇ। ਘੜੰਮ ਚੌਧਰੀ ਦਿਨ ਬਾ ਦਿਨ ਆਪਣੀ ਤਾਕਤ ਨੂੰ ਵਧਾਈ ਜਾਂਦੇ ਵਧਾਈ ਜਾਂਦੇ ਆ ਤੇ ਆਪਣੇ ਆਪ ਨੂੰ ਸਿੱਖ ਤੇ ਖਵਾਉਣ ਡੇ। ਤੇ ਗੱਲ ਯਾਦ ਰੱਖ ਲਿਓ, ਜਦੋਂ ਸਮੇਂ-ਸਮੇਂ ਤੇ ਜਦੋਂ ਜਦੋਂ ਵੀ ਕਿਸੇ ਨੇ ਅੱਤ ਕੀਤੀ ਨਾ ਅੱਤ, ਤੇ ਅੱਤ ਖੁਦਾ ਦਾ ਵੈਰ ਹੁੰਦਾ ਵਾ, ਤੇ ਅੱਤ ਦਾ ਤੇ ਅੰਤ ਦਾ ਅੱਧ ਕੁ ਟਿੱਪੀ ਦਾ ਫਰਕ ਆ। ਹੁਣ ਤੁਹਾਡਾ ਅੰਤ ਆਉਣ ਹੀ ਵਾਲਾ ਹੈ।
ਆ ਤੁਹਾਡੇ ਮਾਸੜਾਂ ਨੂੰ ਵੀ ਪੁਲਿਸ ਮਾਰੀ ਜਾਣ ਡਈ ਆ ਗੈਂਗਸਟਰਾਂ ਦੇ ਨਾਂ ਦੇ ਉੱਤੇ। ਅੱਧੇ ਕੁ ਨਸ਼ੇ ਕਰਦੇ ਮਰ ਚੱਲੇ ਨੇ, ਅੱਧੇ ਕੁ ਗੈਂਗਸਟਰਾਂ ਨੂੰ ਨਾਮ ਦੇ ਦੇ ਮਾਰ ਚੱਲੇ ਨੇ ਮਾਵਾਂ ਦੇ ਪੁੱਤ। ਉਹ ਦੱਲਿਓ ਉਹਨਾਂ ਨੂੰ ਬਚਾ ਲਓ, ਦੱਲਿਓ ਉਹਨਾਂ ਨੂੰ ਇਕੱਠੇ ਹੋ ਕੇ ਬਚਾ ਲਓ। ਕਿਤੇ ਬਹਿ ਜਾਓ ਸਿਰ ਜੋੜ ਕੇ, ਰੱਬ ਦਾ ਵਾਸਤਾ ਜੇ। ਇਹ ਜ਼ਿੰਦਗੀ ਮਿਲੀ, ਕਰ ਲਓ ਕੁਝ, ਕੌਮ ਦੇ ਲੇਖੇ ਲੱਗ ਜਾਈਏ ਆਪਾਂ, ਕਿ ਜਾਤਾਂ ਪਾਤਾਂ ਦੇ ਨਾਂ ਤੇ ਵੰਡੇ ਜਾਓਗੇ। ਧੀਆਂ ਭੈਣਾਂ ਨੂੰ ਸ਼ਰੇਆਮ ਗਾਲਾਂ ਕੱਢਣ ਡੇ ਜੇ। ਆਪਣੀਆਂ ਮਾਵਾਂ ਦੇ ਵਿੱਚ ਬਹਿ ਕੇ ਗਾਲਾਂ ਕੱਢਿਆ ਕਰੋ, ਆਪਣੀਆਂ ਭੈਣਾਂ ਦੇ ਵਿੱਚ ਬਹਿ ਕੇ ਗਾਲਾਂ ਕੱਢਿਆ ਕਰੋ। ਉਹਨਾਂ ਨੂੰ ਤੇ ਪਤਾ ਲੱਗੇ ਕਿ ਸਾਡੇ ਭਰਾ ਇੰਨੀ ਕੁ ਸੋਚ ਦੇ ਮਾਲਕ ਆ, ਮੇਰਾ ਪੁੱਤ ਇੰਨੀ ਕੁ ਸੋਚ ਦਾ ਮਾਲਕ ਆ। ਇਹ ਕੀ ਆ? ਭਾਈ ਸਾਹਿਬ, ਤੁਸੀਂ ਗਲਤ ਬੋਲਿਆ। ਤੁਸੀਂ ਜੋ ਬੋਲਿਆ ਉਹ ਸਿੰਘ ਦੀ ਬੋਲੀ ਏ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਾਜੇ ਨੂੰ ਸਜ਼ਾ ਲਈ ਸੀ, ਪਰ ਤੁਸੀਂ ਗਲਤ ਬੋਲਿਆ ਹੈ ਕਿ ਸਿੱਖੀ ਸਿੱਖ ਦੀ ਬੋਲੀ ਹੈ। ਪਤਾ ਨਹੀਂ ਕੀ ਲਿਖੀ ਜਾਣ ਡਿਆ ਭਰਾਵਾ। ਅਕਾਲੀ ਫੂਲਾ ਸਿੰਘ ਨੇ ਕਿਹਨੂੰ ਸਜ਼ਾ ਲਾਈ ਸੀ? ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਨਹੀਂ ਸੀ? ਹੂੰ ਕੜਾਹ ਪ੍ਰਸ਼ਾਦ ਦੀ ਪਰਚੀ ਉਹਨਾਂ ਦੀ ਉਹਦਾ ਨਾਂ ਤੇ ਕੱਢੀ ਵੀ ਬੰਦ ਕਰਤੀ ਸੀ ਉਹਨਾਂ ਦੀ। ਉਸ ਤੋਂ ਬਾਅਦ ਇਹ ਪਰਚੀਆਂ ਜਿਹੜੀਆਂ ਤੁਸੀਂ ਲੈ ਕੇ ਜਾਂਦੇ ਹੋ ਨਾ ਕੜਾਹ ਪ੍ਰਸ਼ਾਦ ਦੀ ਭੇਟਾ, ਇਹ ਪਰਚੀ ਬਾਅਦ 'ਚ ਸੰਗਤ ਦੀ ਅਕਾਲੀ ਫੂਲਾ ਸਿੰਘ ਨੇ ਸ਼ੁਰੂ ਕੀਤੀ ਸੀ। ਇੰਨਾ ਗਿਆਨ ਮੇਰੇ ਭਰਾ ਜੀ ਤੁਸੀਂ ਦਿੰਦੇ ਹੋ, ਰੱਖਦੇ ਹੋ, ਤੇ ਫਿਰ ਸਿੱਧੇ ਹੋ ਕੇ ਬੋਲੋ ਨਾ। ਸਾਨੂੰ ਬਿਮਾਰ ਹੋ ਕੇ ਬੋਲਣ ਦੀ ਲੋੜ ਵੀ ਕਿਉਂ ਆ? ਮੁੱਕਦੀ ਗੱਲ ਇਹ ਆ, ਇਸ ਝੋਟੇ ਨੂੰ ਰੱਸਾ ਪਾ ਲਓ। ਪ੍ਰਸ਼ਾਸਨ ਨੂੰ ਖੁੱਲੀ ਚੇਤਾਵਨੀ ਆ ਯਾਰ, ਖੁੱਲੀ ਚੇਤਾਵਨੀ ਜੇ ਪ੍ਰਸ਼ਾਸਨ ਨੂੰ ਵੀ, ਇਹ ਰੱਸਾ ਪਾ ਲਓ, ਨਹੀਂ ਤੇ ਫਿਰ ਨਿਹੰਗ ਸਿੰਘ ਫੌਜਾਂ ਜਿਹੜੀਆਂ ਨਾ ਚੜ੍ਹ ਕੇ ਆਉਣਗੀਆਂ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਗੰਦ ਪਾਇਆ ਤੁਸੀਂ ਕਿਤੇ ਵੱਡੇ, ਤੁਸੀਂ ਕਿਤੇ ਸਮਾਜ ਸੇਵੀ ਬਣ ਗਏ ਤੁਸੀਂ। ਚਲੋ ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।